ਇਸ ਸਮੇਂ ਅਸੀਂ ਪਹੁੰਚੇ ਹਾਂ ਹਲਕਾ ਭੋਆ ਦੇ ਸਰਨਾ ਦਾਣਾ ਮੰਡੀ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਜਿੱਥੇ ਬਿਲਕੁਲ ਕਿਸਾਨਾਂ ਦੇ ਪਾਸੋਂ ਆਪਣੀਆਂ ਫਸਲਾਂ ਨੂੰ ਲਿਆ ਕੇ ਜਿਹੜੀ ਮੰਡੀਆਂ 'ਚ ਲਿਆਈ ਜਾਂਦੀ ਹੈ। ਤੁਸੀਂ ਬਿਲਕੁਲ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਹੈ, HULCHAL PUNJAB ਦੇ ਉੱਪਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਕਿਸਾਨਾਂ ਦੇ ਪਾਸੋਂ ਆਪਣੀ ਫਸਲ ਨੂੰ ਜਿਹੜਾ ਮੰਡੀਆਂ 'ਚ ਲਿਆਇਆ ਜਾਇਆ ਕਰਦਾ, ਉੱਥੇ ਹੀ ਜਿੱਥੇ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਗਈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੇ ਇਸ ਵਾਰੀ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਜੇ ਗੱਲ ਕਰਾਂਗੇ ਬਾਰਦਾਨਾ ਵੀ ਹੈ, ਪ੍ਰੋਪਰ ਬਾਰਦਾਨਾ ਵੀ ਮਿਲਦਾ ਪਿਆ ਹੈ, ਪਰ ਪੇਮੈਂਟ ਦੀ ਗੱਲ ਕਰਾਂਗੇ, ਉਹ ਵੀ ਬਿਲਕੁਲ ਸਹੀ ਸਮੇਂ ਦੀ ਹੈ, ਪੈਸੇ ਵੀ ਉਹਨਾਂ ਦੇ ਖਾਤੇ 'ਚ ਪਾਏ ਜਾਇਆ ਕਰਦੇ ਆ। ਕਿਸਾਨਾਂ ਦੀ ਤੇ ਆੜ੍ਹਤੀਆਂ ਦੀ ਇੱਕੋ ਹੀ ਮੰਗ ਹੈਗੀ ਆ, ਪਰ ਜਿਹੜੀ ਹੈ ਸਰਨਾ ਮੰਡੀ ਕੱਚੀ ਹੈ, ਪਰ ਮੰਡੀ 'ਚ ਸਰਕਾਰਾਂ ਨੂੰ ਜਿਹੜੀ ਅਪੀਲ ਕੀਤੀ ਗਈ ਹੈ ਕਿ ਸਰਨਾ ਮੰਡੀ ਜਲਦੀ ਪੱਕੀ ਕੀਤੀ ਜਾਵੇ, ਕਿ ਜਿਹੜੀ ਕਿ ਮੀਂਹ ਘੱਟਾ ਜਾਂ ਜਦੋਂ ਮੌਸਮ ਖਰਾਬ ਹੁੰਦਾ, ਉਸ ਸਮੇਂ ਸਾਡੀ ਜਿਹੜੀ ਫਸਲ ਖਰਾਬ ਹੁੰਦੀ ਹੈ, ਉਹਦਾ ਬਚਾਅ ਹੋ ਜਾਏ। ਚਲੋ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ ਵੀ ਤੇ ਆੜ੍ਹਤੀਆਂ ਨਾਲ ਵੀ, ਕੀ ਕਹਿਣਾ ਉਹਨਾਂ ਦਾ। ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.
ਮੈਂ ਜਮਾਲਪੁਰੋਂ ਆਇਆ ਜੀ। ਮੈਂ ਸੰਤੋਖ ਸਿੰਘ, ਕਿਲ੍ਹੇ ਜਮਾਲਪੁਰ ਤੋਂ ਆ। ਤੇ ਮੰਡੀ 'ਚ ਠੀਕ ਹੀ ਪ੍ਰਬੰਧ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਸਾਰਾ ਲੇਬਰ ਦਾ ਕੰਮ ਵੀ ਠੀਕ ਹੀ ਹੈ ਮੰਡੀ ਦੇ ਵਿੱਚ, ਤੇ ਪੇਮੈਂਟ ਵੀ ਸਹੀ ਹੈ, ਠੀਕ ਹੈ, ਬਿਲਕੁਲ ਸਹੀ ਹੈ। ਪੇਮੈਂਟ ਦਾ ਕੋਈ ਇਹੋ ਜਿਹੀ ਗੱਲ ਨਹੀਂ। ਨਹੀਂ, ਬਾਰਦਾਨਾ ਠੀਕ ਹੈ ਜੀ, ਬਾਰਦਾਨਾ ਇਹ ਵੇਲੇ ਮਿਲਣ ਡਿਆ, ਪੂਰਾ ਪ੍ਰੋਪਰ ਮਿਲਣ ਡਿਆ ਜੀ। ਹਾਂਜੀ, ਨਹੀਂ, ਰੇਟ ਤੇ ਫਰਕ ਹੈ ਤੇ ਨਾਲੇ ਠੀਕ ਹੈ ਸਿਸਟਮ ਹੈ ਕਿ ਪੈਸੇ ਸਹੀ ਮਿਲਣ ਡੇ ਨੇ, ਟਾਈਮ ਸਿਰ ਟਾਈਮ ਪੈਸੇ ਮਿਲਣ ਡੇ ਆ ਜੀ।
ਕੋਈ ਮੰਡੀ ਮੁਸ਼ਕਲ ਤਾਂ ਨਹੀਂ ਹੈਗੀ ਕਿਸਾਨਾਂ ਨੂੰ?
ਨਹੀਂ, ਹਾਲੇ ਤੇ ਕੋਈ ਪ੍ਰੋਬਲਮ ਨਹੀਂ, ਹਾਲੇ ਮੰਡੀਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ ਜੀ। ਹਾਂਜੀ, ਨਹੀਂ, ਮੰਡੀ ਪੱਕੀ ਹੋਣੀ ਚਾਹੀਦੀ ਹੈ ਜੀ। ਬੜਾ ਤਰਪਾਲਾਂ ਦੇ ਉੱਤੇ ਤੇ ਬੜਾ ਖੱਜਲ ਖੁਆਰੀ ਹੁੰਦੀ ਹੈ ਅੱਜ, ਪਰ ਮੰਡੀ ਪੱਕੀ ਹੋਏ ਤੇ ਬਿਲਕੁਲ ਸਹੀ ਹੈ ਜੀ। ਹਾਂਜੀ, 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 ਕਿਸਾਨਾਂ ਦੀ ਮੰਗ ਬੜੇ ਚਿਰ ਦੀ ਮੰਗ ਚੱਲਣ ਰਹੀ ਹੈ ਜੀ ਵੀ ਮੰਡੀ ਪੱਕੀ ਹੋਣੀ ਚਾਹੀਦੀ ਹੈ।
ਮੇਰਾ ਨਾਮ ਰਣਦੀਪ ਸਿੰਘ ਹੈ ਤੇ ਮੈਂ ਦਾਣੇ ਲੈ ਕੇ ਆਇਆ ਹਾਂ ਮੰਡੀ ਤੇ ਬਹੁਤ ਵਧੀਆ ਲੱਗਾ ਇੱਥੇ, ਪ੍ਰਬੰਧ ਠੀਕ ਨੇ, ਕੋਈ ਖਾਸੀ ਮੁਸ਼ਕਲ ਨਹੀਂ ਆਈ। ਜਿੱਦਾਂ ਹੀ ਦਾਣੇ ਲੈ ਕੇ ਆਇਆ, ਨਾਲ ਹੀ ਭਰ ਗਏ ਨੇ, ਨਾਲ ਹੀ ਕੰਡਾ ਲਾ ਕੇ ਇਹਨਾਂ ਨੇ ਭਰ ਦਿੱਤੇ ਆ। ਤੇ ਬਸ ਮੁਸ਼ਕਲ ਇਹੀ ਆ, ਜਦੋਂ ਮੀਂਹ ਝੱਖੜ ਜਾਂ ਹਨੇਰੀ ਕੁਛ ਵੀ ਆਉਂਦਾ ਤੇ ਆ ਮੰਡੀ ਕੱਚੀ ਆ, ਇਹ ਜਲਦੀ ਤੋਂ ਜਲਦੀ ਜੇ ਹੋ ਸਕਦਾ ਤੇ ਪੱਕੀ ਹੋ ਜੇ, ਬਸ ਹੋਰ ਕੋਈ ਮੁਸ਼ਕਲ ਨਹੀਂ ਤੇ ਪ੍ਰਬੰਧ ਠੀਕ ਨੇ। ਨਹੀਂ, ਪੇਮੈਂਟ ਤਾਂ ਫਿਲਹਾਲ ਤਾਂ ਆਈ ਜਾਂਦੀਆਂ ਨੇ, ਜੋ ਟਾਈਮ ਦੱਸਿਆ ਹੈਗਾ ਉਹ ਉਸ ਟਾਈਮ ਤੇ ਪਈ ਜਾਂਦੀਆਂ ਨੇ। ਅਜੇ ਤਾਂ ਕੋਈ ਖਾਸੀ ਮੁਸ਼ਕਲ ਨਹੀਂ। ਨਹੀਂ, ਨਹੀਂ, ਐਤਕਾ ਬਾਰਦਾਨਾ ਵੀ ਪੂਰਾ ਹੈ ਜੀ। ਇਹ ਹਜੇ ਤੱਕ ਤਾਂ ਸਭ ਕੁਝ ਠੀਕ ਚੱਲਣ ਦਿਆ, ਹਜੇ ਮੁਸ਼ਕਲ ਨਹੀਂ ਕੋਈ। ਬਸ ਆੜੀ ਮੰਡੀ ਕੱਚੀ ਆ, ਮੰਡੀ ਪੱਕੀ ਹੋ ਜੇ ਬਸ। ਮੰਡੀ ਦੀ ਬਹੁਤ ਤੰਗੀ ਆ, ਮੀਂਹ ਕਣੀ 'ਚ ਦਾਣੇ ਬਹੁਤ ਖਰਾਬ ਹੁੰਦੇ ਨੇ। ਬਸ ਮੰਡੀ ਪੱਕੀ ਹੋਣੀ ਚਾਹੀਦੀ ਹੈ ਜਿੰਨੀ ਜਲਦੀ ਹੋ ਸਕਦਾ। ਤੇ ਮੰਤਰੀ ਸਾਹਿਬ ਵਾਸਤੇ ਮੰਡੀ ਦਾ ਸੋਚਣ, ਇਹ ਪੱਕੀ ਕਰਵਾ ਦੇਣ।
ਇਸ ਟਾਈਮ ਤੇ ਬਹੁਤ ਵਧੀਆ ਪ੍ਰਬੰਧ ਚੱਲ ਰਹੇ ਨੇ, ਬਾਰਦਾਨੇ ਦੀ ਕੋਈ ਸ਼ਾਰਟ ਨਹੀਂ ਹੈ, ਮਾਲ ਪ੍ਰੋਪਰ ਲਿਫਟ ਹੋ ਰਿਹਾ ਹੈ, ਪੈਸੇ ਵੀ ਟਾਈਮ ਟੂ ਟਾਈਮ ਪੈ ਰਹੇ ਆ। ਸਰਕਾਰ ਦੀ ਬਹੁਤ ਵਧੀਆ ਕਾਰਗੁਜ਼ਾਰੀ ਹੈ। ਤੁਹਾਡੇ ਮੀਡੀਆ ਥਰੂ ਸਰਕਾਰ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਜਿਹੜਾ ਆਉਣ ਵਾਲਾ ਝੋਨੇ ਦਾ ਸੀਜ਼ਨ ਹੈ, ਉਸ ਦੇ ਵਿੱਚ ਬਹੁਤ ਲੁੱਟ ਖਸੁੱਟ ਪਿਛਲੇ ਸੀਜ਼ਨ ਹੋਈ ਸੀ, ਉਸ ਵਾਸਤੇ ਤੁਸੀਂ ਕਿਸਾਨਾਂ ਨੂੰ ਉਹ ਬੀਜ ਹੀ ਬਿਜਾਓ। ਔਰ ਕਿਸਾਨ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਪ੍ਰਮਾਣਿਤ ਬੀਜ ਹੀ ਬੀਜੋ, ਤਾਂ ਜੋ ਕਿ ਝੋਨੇ ਸੀਜ਼ਨ ਕੋਈ ਖੱਜਲ ਖਰਾਬੀ ਨਾ ਹੋਵੇ। ਜਿਸ ਤਰ੍ਹਾਂ ਕਣਕ ਦੇ ਸੀਜ਼ਨ ਆਪਾਂ ਬਹੁਤ ਸੁਹਿਰਦ ਸੀਜ਼ਨ ਚੱਲ ਰਿਹਾ ਹੈ, ਪੇਮੈਂਟ ਟਾਈਮ ਟੂ ਟਾਈਮ ਆ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਝੋਨੇ ਦੇ ਸੀਜ਼ਨ ਵਿੱਚ ਹੀ ਇੱਦਾਂ ਹੀ ਪੇਮੈਂਟ ਆਏ ਅਤੇ ਜੋ ਨਜਾਇਜ਼ ਕੱਟ ਵਗੈਰਾ ਲੱਗਦੇ ਆ ਜੀ ਕਿਸਾਨ ਭਰਾਵਾਂ ਨੂੰ, ਉਹ ਨਾ ਲੱਗਣ। ਅਤੇ ਕਿਸਾਨ ਭਰਾਵਾਂ ਨੂੰ ਦੁਬਾਰਾ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਹਾਈਬ੍ਰਿਡ ਬੀਜ ਜਾਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਪ੍ਰਮਾਣਿਤ ਵੈਰਾਈਟੀਆਂ ਨੇ, ਉਹ ਹੀ ਲਾਇਓ। ਹਾਈਬ੍ਰਿਡ ਬੀਜ ਬਿਲਕੁਲ ਨਾ ਲਗਾਇਓ, ਪੂਸਾ 44 ਨਾ ਲਗਾਓ, ਤਾਂ ਜੋ ਕਿ ਇੰਡਸਟਰੀ ਵੀ ਪ੍ਰਫੁੱਲਤ ਹੋਵੇ ਅਤੇ ਕਿਸਾਨ ਦਾ ਵੀ ਨੁਕਸਾਨ ਹੋਵੇ ਅਤੇ ਆੜ੍ਹਤੀ ਭਰਾ ਵੀ ਸੌਖੇ ਰਹਿਣ। ਔਰ ਦੁਬਾਰਾ ਸਰਕਾਰ ਦਾ ਧੰਨਵਾਦ ਕਰਦੇ ਹਨ ਕਿ ਉਹ time to time payment ਪਾ ਰਹੀ ਆ, ਬਾਰਦਾਨੇ ਦਾ ਕੋਈ ਪ੍ਰੋਬਲਮ ਨਹੀਂ, ਹਰੇਕ ਚੀਜ਼ ਵਧੀਆ ਚੱਲ ਰਹੀ ਆ। ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਪੇਮੈਂਟ ਤੇ ਸਰ ਪਹਿਲੇ ਵੀ ਆਲਰੇਡੀ ਤਕਰੀਬਨ 72 ਘੰਟੇ ਬਾਅਦ ਪੈ ਜਾਂਦੀ ਸੀਗੀ। ਚਲੋ ਕਿਸ ਟਾਈਮ ਹੁੰਦੇ ਵੀ ਝੋਨੇ ਦੀ ਪੇਮੈਂਟ ਦੇ ਵੀ ਜਿੱਦਾਂ ਇਨਸਪੈਕਟ ਸਰਕਾਰੀ ਏਜੰਸੀਆਂ ਹੁੰਦੀਆਂ, ਉਹਨਾਂ ਦੇ ਹੁੰਦੀ ਮਾਲ ਪਹਿਲਾਂ ਪਹੁੰਚ ਜੇ ਜਿਸੇ ਗੋਡਾਊਨ 'ਚ, ਫਿਰ ਪੇਮੈਂਟ ਪਾਈਏ। ਤੇ ਕੱਲ੍ਹ ਨੂੰ ਕੋਈ ਅੱਗ ਲੱਗ ਜੇ ਜਾਂ ਕੋਈ ਬਾਰਿਸ਼ ਆ ਜਾਏ, ਨੁਕਸਾਨ ਹੋ ਜਾਏ, ਤਾਂ ਬਹੁਤ ਵੱਡੀ ਤਾਦਾਦ ਵਿੱਚ ਨੁਕਸਾਨ ਹੁੰਦਾ। ਇਸ ਕਰਕੇ ਇੰਸਪੈਕਟਰ ਸਾਹਿਬ ਇਹ ਚੀਜ਼ ਸ਼ੋਰ ਕਰਦੇ ਹਨ ਕਿ ਮਾਲ ਗੋਡਾਊਨ ਤੱਕ ਪਹੁੰਚ ਜਾਵੇ ਤੇ ਫਿਰ ਪੇਮੈਂਟ ਪਾਈਏ। ਫਿਰ ਵੀ 72 ਘੰਟੇ ਜਾਂ 2-4 ਘੰਟੇ ਹੋਰ ਉੱਪਰ ਲਾ ਲਓ, ਇੱਕ ਦਿਨ ਉੱਪਰ ਲਾ ਲਓ, ਪੇਮੈਂਟ ਪੈ ਜਾਂਦੀ। ਪੇਮੈਂਟ ਦੀ ਕੋਈ ਮੁਸ਼ਕਲ ਨਹੀਂ। ਇਹ ਸਰਕਾਰ ਧੰਨਤਾ ਦੇ ਯੋਗ ਹੈ ਇਸ ਵਾਰੀ ਕਿ ਪੇਮੈਂਟ ਬਹੁਤ time to time ਪਾ ਰਹੀ ਹੈ। ਦੇਖੋ ਵੀਰ ਜੀ, ਤੁਹਾਨੂੰ ਸਾਰਾ ਹੀ ਪਤਾ, ਤੁਸੀਂ ਸਾਰੀ ਚੀਜ਼ ਸਮਝੇ ਹੋ। ਤੁਸੀਂ ਵੇਖੋ, ਤੁਸੀਂ ਇਹ ਬਹੁਤ ਮੁੱਖ ਮੁੱਦਾ ਉਠਾ ਰਹੇ ਹੋ। 20 ਸਾਲ ਤੋਂ ਸਾਡੀ ਇੱਕੋ ਡਿਮਾਂਡ ਹੈ ਸਰਕਾਰ ਕੋਲ ਵੀ ਸਾਡੀ ਮੰਡੀ ਪੱਕੀ ਕਰਾਈ ਜਾਵੇ। ਔਰ ਹਰੇਕ ਐਮਐਲਏ ਸਾਹਿਬ ਆਏ ਨੇ, ਸੀਮਾ ਦੇ ਵੀ ਆਏ ਆ, ਸਾਡੇ ਸੁਖਵਿੰਦਰਪਾਲ ਵੀ ਆਏ ਆ, ਹੁਣ ਸਾਡੇ ਮੰਤਰੀ ਸਾਹਿਬਾਨ ਆਮ ਆਦਮੀ ਪਾਰਟੀ ਦੇ, ਬਹੁਤ ਵੱਡਾ ਰੁਤਬਾ ਔਰ ਪੰਜਾਬ ਦਾ ਨੰਬਰ 1 ਵਜ਼ੀਰ ਆ। ਇਹਨਾਂ ਦੇ ਵਾਸਤੇ ਇੱਕ ਵੱਡੀ ਗੱਲ ਇਹ, ਅਸੀਂ ਇਹਨਾਂ ਨੂੰ ਤੁਹਾਡੇ ਮੀਡੀਆ ਥਰੂ ਅਪੀਲ ਕਰਦੇ ਹਾਂ ਵੀ ਸਾਡੀ ਸਰਨਾ ਮੰਡੀ ਪੱਕੀ ਕਰਾਈ ਜਾਵੇ, ਤਾਂ ਜੋ ਕਿ ਕਿਸਾਨਾਂ ਦਾ ਜੋ ਬਾਰਿਸ਼ ਆਉਣ ਤੇ ਜਾਂ ਇੱਦਾਂ ਹਵਾਵਾਂ ਚੱਲਣ ਤੇ ਨੁਕਸਾਨ ਹੁੰਦਾ ਹੈ, ਉਹ ਨਾ ਹੋਵੇ ਅਤੇ ਸਰਕਾਰ ਅਤੇ ਕਿਸਾਨ ਬਹੁਤ ਖੁਸ਼ ਹੋਣ ਜੇ ਸਾਡੀ ਮੰਡੀ ਪੱਕੀ ਕਰਵਾਈ ਜਾਵੇ। ਅਸੀਂ ਦੁਬਾਰਾ ਤੁਹਾਡੇ ਮੀਡੀਆ ਥਰੂ ਅਪੀਲ ਕਰਦੇ ਹਾਂ ਕਿ ਮੰਡੀ ਪੱਕੀ ਕਰਵਾਉਣ ਦੇ ਜ਼ਰੂਰ ਸੁਹਿਰਦ ਅਪਣਾ ਕੇ ਤੇ ਮੰਡੀ ਪੱਕੀ ਕਰਵਾਈ ਜਾਵੇ। ਧੰਨਵਾਦ।